ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸਤਿਗੁਰਾਂ ਦੀ ਮੁਬਾਰਕ ਬਾਣੀ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਆਪ ਜੀ ਗੁਰਬਾਣੀ ਕੀਰਤਨ ਸ਼ਰਵਣ ਕਰ ਰਹੇ ਸੀ। ਸਤਿਕਾਰਯੋਗ ਭਾਈ ਅਰਸ਼ਪ੍ਰੀਤ ਸਿੰਘ ਜੀ ਆਪ ਜੀ ਨੂੰ ਗੁਰਬਾਣੀ ਕੀਰਤਨ ਸ਼ਰਵਣ ਕਰਾ ਰਹੇ ਸਨ। ਅੱਜ ਤੋਂ ਆਪਾਂ ਨੇ ਇਸ ਮੁਬਾਰਕ ਸਥਾਨ ਤੋਂ Asa ਕੀ ਵਾਰ ਦੀ ਕਥਾ ਵਿਚਾਰ ਆਰੰਭ ਕਰਨੀ ਹੈ। ਕੁਝ ਬੇਨਤੀਆਂ ਬੜੇ ਧਿਆਨ ਨਾਲ ਆਪ ਜੀ ਨੇ ਸ਼ਰਵਣ ਕਰਨੀਆਂ ਨੇ। ਇਤਿਹਾਸਕ ਗੁਰਦੁਆਰਾ ਸਾਹਿਬ 'ਚ ਤੇ ਹੋਰ ਬਹੁਤ ਸਥਾਨਾਂ ਦੇ ਉੱਤੇ Asa ਕੀ ਵਾਰ ਬਾਣੀ ਦਾ ਕੀਰਤਨ ਰੋਜ਼ਾਨਾ ਹੁੰਦਾ ਹੈ। ਖਾਸ ਤੌਰ ਤੇ ਜੋ ਰਾਗੀ ਸਿੰਘ ਹਨ, ਉਹਨਾਂ ਦੇ ਲਈ Asa ਕੀ ਵਾਰ ਦਾ ਕੀਰਤਨ ਆਉਣਾ ਲਾਜ਼ਮੀ ਹੁੰਦਾ ਹੈ। ਜਾਂ ਆਪਾਂ ਇੰਜ ਕਹਿ ਲਈਏ ਵੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਈ ਵਾਰਾਂ ਦੇ ਵਿੱਚੋਂ Asa ਕੀ ਵਾਰ ਦਾ ਹੀ ਕੀਰਤਨ ਪ੍ਰਚਲਿਤ ਹੈ। ਸ਼੍ਰੀ ਦਰਬਾਰ ਸਾਹਿਬ ਤੋਂ, ਗੁਰਦੁਆਰਾ ਬੰਗਲਾ ਸਾਹਿਬ ਤੋਂ, ਸੀਸਗੰਜ ਸਾਹਿਬ ਤੋਂ, ਹੋਰ ਇਤਿਹਾਸਿਕ ਸਥਾਨ, ਵੱਡੇ ਸਥਾਨਾਂ ਤੋਂ ਆਪਾਂ ਲਾਈਵ ਕੀਰਤਨ ਵੀ Asa ਕੀ ਵਾਰ ਦਾ ਸ਼ਰਵਣ ਕਰਦੇ ਹਾਂ। ਤੋ ਇਸ ਲਈ ਬੇਨਤੀ ਸੀ ਕਿ ਇਸ ਬਾਣੀ ਨੂੰ ਜਿੱਥੇ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸੁਣਦੇ ਹਾਂ, ਟੀਵੀ ਚੈਨਲਾਂ ਦੇ ਦੁਆਰਾ ਅਸੀਂ ਆਪਣੇ ਘਰਾਂ 'ਚ ਕੀਰਤਨ ਲਾਉਂਦੇ ਹਾਂ, ਤੇ ਬਾਣੀ ਨੂੰ ਵਿਚਾਰਨਾ, ਇਸ ਬਾਣੀ ਨੂੰ ਸਮਝਣਾ ਸਾਡੇ ਲਈ ਕਿੰਨਾ ਜ਼ਰੂਰੀ ਹੈ। ਇਸ ਕਰਕੇ ਬੇਨਤੀ ਸੀ ਕਿ ਆਪਾਂ ਇਸ ਸਥਾਨ ਤੋਂ ਇਸ ਮੁਬਾਰਕ ਬਾਣੀ ਦੀ ਵਿਚਾਰ ਪ੍ਰਾਰੰਭ ਕਰਨੀ ਹੈ। ਆਪ ਜੀਆਂ ਨੇ ਰੋਜ਼ਾਨਾ ਹਾਜ਼ਰੀ ਭਰਨੀ ਹੈ। ਥੋੜ੍ਹਾ ਥੋੜ੍ਹਾ ਅਸੀਂ ਇੱਕ ਇੱਕ ਸ਼ਲੋਕ, ਪੌੜੀ, ਗੁਰੂ ਸਾਹਿਬ ਦੇ Asa ਕੀ ਵਾਰ ਦੇ ਪਾਵਨ ਬਚਨ ਵਿਚਾਰਦੇ ਜਾਣੇ ਹਨ। ਸੋ ਅੱਜ ਆਪਾਂ Asa ਕੀ ਵਾਰ ਬਾਣੀ ਬਾਰੇ ਮੁੱਢਲੀ ਜਾਣਕਾਰੀ, ਵਾਰਾਂ ਬਾਰੇ ਅਤੇ ਧੁਨੀ ਬਾਰੇ ਆਪਾਂ ਇਹ ਜਾਣਕਾਰੀ ਸਾਂਝੀ ਕਰਾਂਗੇ। ਅਦਬ ਸਹਿਤ ਸਾਰੀ ਸੰਗਤ ਗੁਰਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਥਾ ਰਾਗ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਆਸਾ ਰਾਗ। ਕੁੱਲ ਇਕੱਤੀ ਰਾਗ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਾਈ ਵਾਰਾਂ ਹਨ। Asa ਕੀ war ਚਾਰ ਸੌ ਬਾਹਠ ਅੰਕ ਤੋਂ ਲੈ ਕੇ ਚਾਰ ਸੌ ਪਚੱਤਰ ਅੰਕ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੁਭਾਇਮਾਨ ਹੈ। ਇਹ ਵਾਰ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਵਾਰ ਦਾ ਅਸਲ ਰੂਪ ਹੁੰਦਾ ਹੈ ਪੌੜੀ। ਜਿਹੜੇ ਸੱਜਣ ਪਾਠ ਕਰਦੇ ਨੇ ਉਹ ਬਿਲਕੁਲ ਇਸ ਗੱਲ ਨੂੰ ਸਮਝ ਲੈਣਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਈ ਵਾਰਾਂ ਦੇ ਵਿੱਚੋਂ ਦੋ ਵਾਰਾਂ ਇਹੋ ਜਿਹੀਆਂ ਨੇ ਵੀ ਜਿਨ੍ਹਾਂ ਦੇ ਨਾਲ ਸ਼ਲੋਕ ਨਹੀਂ ਆਏ। ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ ਕੀ ਵਾਰ ਰਾਮਕਲੀ ਰਾਗ ਦੇ ਅੰਦਰ ਅੱਠ ਪੌੜੀਆਂ ਨੇ, ਸ਼ਲੋਕ ਨਹੀਂ ਹਨ, ਕਿਉਂਕਿ ਵਾਰ ਦਾ ਅਸਲ ਰੂਪ ਹੈ ਪੌੜੀ। ਇਸੇ ਤਰ੍ਹਾਂ ਬਸੰਤ ਕੀ ਵਾਰ ਤਿੰਨ ਪੌੜੀਆਂ ਨੇ, ਸ਼ਲੋਕ ਨਹੀਂ ਹਨ। ਭਾਈ ਗੁਰਦਾਸ ਜੀ ਦੀਆਂ ਵਾਰਾਂ ਆਪਾਂ ਪੜ੍ਹਦੇ ਹਾਂ, ਖਾਸ ਕਰਕੇ ਪ੍ਰਭਾਤ ਫੇਰੀਆਂ ਦੇ ਵਿੱਚ ਅਸੀਂ ਉਹਨਾਂ ਦੇ ਪਾਵਨ ਬਚਨ ਸਾਂਝੇ ਕਰਦੇ ਹਾਂ, ਗਾਇਨ ਕਰਦੇ ਹਾਂ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਉਹ ਵਾਰਾਂ ਵੀ ਪੌੜੀ ਰੂਪ 'ਚ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਵੀਹ ਵਾਰਾਂ ਦੇ ਨਾਲ ਉਹਨਾਂ ਸ਼ਲੋਕ ਦਰਜ ਕਰ ਦਿੱਤੇ ਤੇ ਜਿਹੜੇ ਸ਼ਲੋਕ ਵੱਧ ਗਏ ਉਹ ਸ਼ਲੋਕ ਸਤਿਗੁਰੂ ਜੀ ਨੇ ਵਾਰਾਂ ਤੇ ਵਧੀਕ, ਸ਼ਲੋਕ ਵਾਰਾਂ ਤੇ ਵਧੀਕ ਉਸ ਹੈਡਿੰਗ ਹੇਠ ਇਕੱਠੇ ਕੀਤੇ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਾਈ ਵਾਰਾਂ ਨੇ, ਆਪ ਜੀ ਬੜਾ ਧਿਆਨ ਦਿਓ, ਕਿਉਂਕਿ ਵਾਰ ਦਾ ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਮੁੱਖ ਵਾਕ ਵੀ ਆਉਂਦਾ ਹੈ, ਆਪਾਂ ਬਾਣੀ ਦਾ ਪਾਠ ਕਰਦੇ ਹਾਂ ਤੇ ਉਹਦੇ ਵਿੱਚ ਪਹਿਲਾਂ ਆਪਾਂ ਸ਼ਲੋਕ ਪੜ੍ਹਦੇ ਹਾਂ, ਫਿਰ ਆਪਾਂ ਪੌੜੀ ਪੜ੍ਹਦੇ ਹਾਂ, ਉਹ ਇੱਕ ਪ੍ਰੋਪਰ ਮੁੱਖ ਵਾਕ ਹੋ ਜਾਂਦਾ ਹੈ। ਜੇ ਆਪਾਂ ਸਿਰਫ ਸ਼ਲੋਕ ਪੜ੍ਹ ਦਈਏ, ਪੌੜੀ ਨਾ ਪੜ੍ਹੀਏ, ਜਾਂ ਇੱਕ ਅੱਧਾ ਸ਼ਲੋਕ ਛੱਡ ਕੇ ਪੌੜੀ ਪੜ੍ਹ ਦਈਏ, ਜਾਂ ਸਿਰਫ ਪੌੜੀ ਪੜ੍ਹ ਦਈਏ, ਉਹ ਅਧੂਰਾ ਹੋ ਜਾਂਦਾ ਹੈ। ਸ਼ਲੋਕ ਪਲੱਸ ਉਸ ਸ਼ਲੋਕਾਂ ਨਾਲ ਦੀ ਪੌੜੀ ਨੂੰ ਪ੍ਰੋਪਰ ਆਪਾਂ ਇੱਕ ਪਾਰਟ ਜਾਂ ਮੁੱਖ ਵਾਕ ਕਹਿ ਸਕਦੇ ਹਾਂ। Asa ਕੀ war ਬਾਣੀ ਦੀਆਂ ਚੌਵੀ ਪੌੜੀਆਂ ਨੇ ਤੇ ਸੱਠ ਸ਼ਲੋਕ ਹਨ। ਪੰਤਾਲੀ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਨੇ। ਆਪ ਜੀ ਬਿਲਕੁਲ ਧਿਆਨ ਵਿੱਚ ਰੱਖਿਓ, ਸਾਰੀ ਸੰਗਤ ਨੂੰ ਬੇਨਤੀ ਹੈ, ਪੰਤਾਲੀ ਸ਼ਲੋਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਨੇ ਅਤੇ ਪੰਦਰਾਂ ਸ਼ਲੋਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਰਚਨਾ ਤੋਂ ਉਚਾਰਨ ਕੀਤੇ ਹੋਏ ਹਨ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਬਾਈ ਵਾਰਾਂ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਤਿੰਨ ਵਾਰਾਂ ਨੇ, Asa ki war, ਮਾਝ ਕੀ ਵਾਰ ਤੇ ਮਲ੍ਹਾਰ ਰਾਗ ਦੀ ਵਾਰ। ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਚਾਰ ਵਾਰਾਂ ਨੇ, ਚੌਥੇ ਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀਆਂ ਅੱਠ ਵਾਰਾਂ ਨੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀਆਂ ਛੇ ਵਾਰਾਂ ਨੇ, ਕੁੱਲ ਇੱਕੀ ਹੋ ਜਾਂਦੀਆਂ ਨੇ। ਤੇ ਇੱਕ ਵਾਰ ਬਾਬਾ ਸੱਤਾ ਜੀ ਤੇ ਬਾਬਾ ਬਲਵੰਡ ਜੀ ਦੀ ਹੈ, ਅੱਠ ਪੌੜੀਆਂ, ਬਾਈ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ। ਇਹ ਵੀ ਆਪ ਜੀ ਨੂੰ ਪਤਾ ਹੋਵੇਗਾ, ਪਾਠ ਕਰਦੇ ਅਸੀਂ ਧਿਆਨ ਦੇਣਾ ਹੁੰਦਾ ਹੈ। ਜੇ ਆਪਾਂ ਸਾਰੀਆਂ ਗੱਲਾਂ ਤਾਂ ਵਿਚਾਰ ਰਹੇ ਹਾਂ ਵੀ ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ, ਸੁਰਤ ਵਿੱਚ ਹਾਜ਼ਰ ਹੋ ਕੇ ਸਫ਼ਰ ਤੈਅ ਕਰਾਂਗੇ, ਤੇ ਸਾਡੀ ਸੁਰਤ ਦੀ ਸੋਚ ਨੂੰ ਸਫ਼ਰ ਤੈਅ ਕਰਦਿਆਂ ਪਤਾ ਤੇ ਹੋਵੇ ਨਾ ਵੀ ਮੈਂ ਰਾਹ ਦੇ ਵਿੱਚ ਕੀ ਕੀ ਵੇਖਿਆ। ਜਿਵੇਂ ਅਸੀਂ ਕਿਤੇ ਪਿਕਨਿਕ ਜਾਈਏ, ਘੁੰਮਣ ਜਾਈਏ, ਇੰਜੋਏ ਕਰਨ ਜਾਈਏ, ਛੁੱਟੀ ਵਾਲੇ ਦਿਨ ਕਿਤੇ ਜਾਈਏ, ਤੇ ਸਾਨੂੰ ਪਤਾ ਹੀ ਹੁੰਦਾ ਵੀ ਅਸੀਂ ਰਾਹ ਦੇ ਵਿੱਚ ਕਿੱਥੇ ਰੁਕੇ, ਕੀ ਵੇਖਿਆ, ਉੱਥੋਂ ਦੇ ਯਾਦਗਾਰੀ ਪਲ ਨੂੰ ਅਸੀਂ ਆਪਣੇ ਕੋਲ ਇਕੱਠਾ ਕਰ ਲੈਂਦੇ ਹਾਂ। ਹੁਣ ਜਦੋਂ ਅਸੀਂ ਸਹਿਜ ਪਾਠ ਕਰ ਰਹੇ ਹਾਂ ਜਾਂ ਬਾਣੀ ਪੜ੍ਹ ਰਹੇ ਹਾਂ ਜਾਂ ਬਾਣੀ ਸੁਣ ਰਹੇ ਹਾਂ, ਅਸੀਂ ਸੁਰਤ ਕਰਕੇ ਸਫ਼ਰ ਤੈਅ ਕਰ ਰਹੇ ਹਾਂ, ਤੇ ਉਹ ਸਫ਼ਰ ਤੈਅ ਕਰਦਿਆਂ ਹੋਇਆਂ ਸਾਡੀ ਸੋਚ ਨੂੰ ਪਤਾ ਤੇ ਹੋਵੇ ਨਾ ਵੀ ਕਿਹੜਾ ਰਾਗ ਪੜ੍ਹ ਰਹੇ ਹਾਂ, ਕਿਹੜੇ ਗੁਰੂ ਦੀ ਬਾਣੀ ਪੜ੍ਹ ਰਹੇ ਹਾਂ, ਅਸ਼ਟਪਦੀ ਪੜ੍ਹ ਰਹੇ ਹਾਂ, ਵਾਰ ਪੜ੍ਹ ਰਹੇ ਹਾਂ, ਸ਼ਬਦ ਪੜ੍ਹ ਰਹੇ ਹਾਂ, ਕੁਝ ਤੇ ਸੋਚ ਨੂੰ ਪਤਾ ਹੋਵੇ ਨਾ। ਇਹ ਥੋੜ੍ਹਾ ਕਿ ਆਪਾਂ ਇੰਨਾ ਸਮਾਂ ਪੰਦਰਾਂ ਮਿੰਟ, ਇੱਕ ਘੰਟਾ, ਡੇਢ ਘੰਟਾ, ਦੋ ਘੰਟਾ ਪਾਠ ਕਰਕੇ ਉੱਠੇ, ਸਾਨੂੰ ਪਤਾ ਹੀ ਨਾ ਹੋਵੇ ਕਿ ਅਸੀਂ ਕੀ ਪੜ੍ਹਿਆ ਹੈ। ਅਸਲ 'ਚ ਬਾਣੀ ਪੜ੍ਹਨ ਦਾ ਅਰਥ ਹੀ ਸਮਝਣਾ ਸੀ। ਗੁਰਬਾਣੀ ਨੂੰ ਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ, ਉਚਾਰਨ ਦਾ ਅਰਥ ਹੀ ਸਾਡੀ ਸੁਰਤ ਤੱਕ ਸਮਝ ਪਹੁੰਚਾਉਣਾ ਸੀ। ਤੇ ਜੇ ਅਸੀਂ ਇਸ ਮੁੱਖ ਗੱਲ ਤੋਂ ਖੁੰਝ ਗਏ ਤੇ ਫਿਰ ਤੇ ਪੜ੍ਹ ਪੜ੍ਹ ਗੱਡੀ ਲੱਦੀ ਜਾਂਦੀਆਂ ਗੱਲਾਂ ਸਾਡੇ ਲਈ ਲਿਖੀਆਂ ਹਨ। ਤੋ ਬੇਨਤੀ ਨੂੰ ਧਿਆਨ ਨਾਲ ਸੁਣਿਓ। ਤੋ ਇਹ ਜਿਹੜੀ ਆਪਾਂ ਵਿਚਾਰ ਸਾਂਝੀ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਬਾਈ ਵਾਰਾਂ ਨੇ, ਬਾਈ ਵਾਰਾਂ ਦੇ ਨਾਲ ਉਹਨਾਂ ਵਿੱਚੋਂ ਨੌ ਵਾਰਾਂ ਦੇ ਨਾਲ ਧੁਨੀ ਆਈ ਹੈ। ਧੁਨੀ ਜਿਵੇਂ Asa ki war ਦੇ ਵਿੱਚ ਆਪ ਜੀ ਪੜ੍ਹਦੇ ਹੋ, ਟੁੰਡੇ ਅਸਰਾਜੇ ਕੀ ਧੁਨੀ, ਨੌ ਵਾਰਾਂ ਦੇ ਨਾਲ ਆਈ। ਜਿਵੇਂ ਸਭ ਤੋਂ ਪਹਿਲਾਂ ਮਾਝ ਕੀ ਵਾਰ ਮਹਿਲਾ ਪਹਿਲਾ, ਮਲਕ ਮਰੀਦ ਤਥਾ ਚੰਦਰਹੜੇ ਕੀ ਧੁਨੀ।
ਗੌੜੀ ਕੀ ਵਾਰ ਮਹਿਲਾ ਪੰਜਵਾਂ, ਰਾਏ ਕਮਾਲ ਦੀ ਮੋਜਦੀ ਕੀ ਧੁਨੀ। ਆਸਾ ਕੀ ਵਾਰ ਮਹਿਲਾ ਪਹਿਲਾ, ਟੁੰਡੇ ਅਸਰਾਜੀ ਕੀ ਧੁਨੀ। ਗੂਜਰੀ ਕੀ ਵਾਰ, ਸਿਕੰਦਰ ਬਿਰਾਹਿਮ ਕੀ ਧੁਨੀ। ਵਡਹੰਸ ਕੀ ਵਾਰ ਮਹਿਲਾ ਤੀਜਾ, ਲੱਲਾ ਬਹਿਲੀਮਾ ਕੀ ਧੁਨੀ। ਰਾਮਕਲੀ ਕੀ ਵਾਰ ਮਹਿਲਾ ਤੀਜਾ, ਜੋਧੈ ਵੀਰੈ ਪੂਰਬਾਣੀ ਕੀ ਧੁਨੀ। ਇਸੇ ਤਰ੍ਹਾਂ ਆਪਾਂ ਪੜ੍ਹਦੇ ਹਾਂ ਸਾਰੰਗ ਕੀ ਵਾਰ, ਰਾਏ ਮਹਿਮੇ ਹਸਨੇ ਕੀ ਧੁਨੀ। ਤੇ ਅੱਠ ਨੰਬਰ ਤੇ ਆਪਾਂ ਪੜ੍ਹਦੇ ਹਾਂ ਮਲਹਾਰ ਕੀ ਵਾਰ, ਇਹ ਗੁਰੂ ਨਾਨਕ ਸਾਹਿਬ ਜੀ ਦੀ ਮਹਿਲਾ ਪਹਿਲਾ ਉਚਾਰਨ ਕੀਤੀ ਹੋਈ ਵਾਰ ਹੈ, ਮਲਹਾਰ ਕੀ ਵਾਰ। ਰਾਣੇ ਕੈਲਾਸ਼ ਤਥਾ ਸਾਲਦੇ ਕੀ ਧੁਨੀ। ਅੱਠ ਧੁਨੀਆਂ ਹੋ ਗਈਆਂ। ਤੇ ਅਖੀਰ ਫਿਰ ਕਾਨੜੇ ਕੀ ਵਾਰ, ਮੂਸੇ ਕੀ ਧੁਨੀ, ਇਹ ਵੀ ਚੌਥੇ ਪਾਤਸ਼ਾਹ ਜੀ ਦੀ ਵਾਰ ਹੈ। ਤੇ ਇਹ ਨੌ ਧੁਨੀਆਂ ਬਾਈ ਵਾਰਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਹੁਣ ਧਿਆਨ ਦਿਓ, ਧੁਨੀ ਦਾ ਅਰਥ ਕੀ ਹੁੰਦਾ ਹੈ। ਇਹਨਾਂ ਦਾ ਸੰਬੰਧ ਗਾਉਣ ਸ਼ੈਲੀ ਦੇ ਨਾਲ ਹੈ। ਜਿਹੜੀਆਂ ਇਹ ਧੁਨੀਆਂ ਨੇ, ਜਿਹੜੇ ਇਹ ਨਾਮ ਆਏ ਹਨ, ਦੇਖੋ ਇਹ ਨਾਮ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੋ ਗਏ। ਉਹਦਾ ਕੋਈ ਤੇ ਕਾਰਨ ਹੋਵੇਗਾ ਨਾ, ਸਾਨੂੰ ਪੜ੍ਹਨਾ ਪਏਗਾ ਵੀ ਜੇ ਟੁੰਡੇ ਅਸਰਾਜੀ ਕੀ ਧੁਨੀ, ਅਸ ਨਾਮ ਦਾ ਰਾਜਾ ਜਿਹੜਾ ਟੁੰਡਾ ਸੀ ਉਹਦਾ ਨਾਮ ਦਰਜ ਹੋ ਗਿਆ ਵਾਰ ਦੇ ਨਾਲ, ਇਹਦਾ ਕੋਈ ਤੇ ਕਾਰਨ ਹੋਵੇਗਾ। ਉਹਦੀ ਧੁਨੀ ਨੂੰ ਉਸ ਸਮੇਂ ਦੇ ਢਾਡੀਆਂ ਨੇ, ਗਾਉਣ ਵਾਲਿਆਂ ਨੇ ਅਸ ਰਾਜੇ ਦੀ ਮਹਿਮਾ ਗਾਇਨ ਕੀਤੀ। ਜਿਸ ਤਰਜ਼ ਵਿੱਚ, ਜਿਸ ਧੁਨ ਵਿੱਚ ਉਹਨਾਂ ਉਸ ਵਾਰ ਨੂੰ ਗਾਇਆ, ਟੁੰਡੇ ਰਾਜੇ ਦੀ ਮਹਿਮਾ ਨੂੰ ਗਾਇਨ ਕੀਤਾ, ਉਸ ਧੁਨੀ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਜਿਹੜੀ Asa ਕੀ ਵਾਰ ਹੈ, ਪੌੜੀਆਂ ਨੇ, ਉਹਨੂੰ ਉਸ ਧੁਨ ਵਿੱਚ ਗਾਉਣਾ ਹੈ। ਵੀ ਕੋਈ ਤੇ ਕਾਰਨ ਹੋਵੇਗਾ, ਕੋਈ ਤੇ ਉੱਚੀ ਸੋਚ ਹੋਵੇਗੀ, ਕੋਈ ਤੇ ਭਲਾਈ ਦਾ ਕਾਰਜ ਹੋਵੇਗਾ, ਕੋਈ ਤੇ ਉਹਦੇ ਆਚਰਣ ਦੀ ਗੱਲ ਹੋਵੇਗੀ ਅਸ ਰਾਜੇ ਦੀ ਧੁਨੀ ਦੀ ਜਿਹੜੀ ਗੱਲ ਚੱਲ ਰਹੀ ਹੈ। ਤੋਂ ਅਲੱਗ-ਅਲੱਗ ਵਿਦਵਾਨਾਂ ਨੇ ਕੁਝ ਵਿਚਾਰ ਲਿਖੇ ਨੇ। ਅਸ ਦੇ ਪਿਤਾ ਦਾ ਨਾਮ ਸੀ ਰਾਜਾ ਸਾਰੰਗ। ਇਹਦੀ ਪਤਨੀ ਚੜ੍ਹਾਈ ਕਰ ਗਈ ਸੀ, ਘਰ ਦੇ ਵਿੱਚ ਪੁੱਤਰ ਸੀ ਅਸ, ਜਿਹਨੇ ਆਪਣੇ ਪੁੱਤਰ ਦੇ ਪਾਲਣ ਪੋਸ਼ਣ ਲਈ ਕਹਿ ਲਈਏ ਜਾਂ ਉਸ ਸਮੇਂ ਇਹ ਅਕਸਰ ਰਿਵਾਜ ਸਨ, ਇੱਕ ਰਾਣੀ ਦੀ ਚੜ੍ਹਾਈ ਕਰਨ ਤੇ ਰਾਜਾ ਵਿਆਹ ਕਰ ਲੈਂਦਾ ਸੀ, ਉਹ ਦੂਜੀ ਰਾਣੀ ਲੈ ਕੇ ਆਇਆ। ਹੁਣ ਜਿਹੜੀ ਦੂਜੀ ਰਾਣੀ ਸੀ ਉਹ ਚਾਲਾਂ ਚੱਲਦੀ ਹੈ, ਮਨ ਬੇਈਮਾਨ ਹੈ। ਜਾਂ ਤਾਂ ਉਹ ਰਾਜ ਨੂੰ ਆਪਣੇ ਹੱਥ ਵਿੱਚ, ਆਪਣੀ ਮੁੱਠੀ ਵਿੱਚ ਲੈਣਾ ਚਾਹੁੰਦੀ ਹੈ, ਜਾਂ ਉੱਥੋਂ ਦੀਆਂ ਸਹੂਲਤਾਂ ਨੂੰ ਬਹੁਤ ਜ਼ਿਆਦਾ ਮਾਣਨਾ ਚਾਹੁੰਦੀ ਹੈ। ਉਹਨੇ ਮੈਲੀ ਅੱਖ ਅਸ ਦੇ ਉੱਤੇ ਰੱਖੀ, ਜਿਹੜਾ ਕਿ ਉਹਦਾ ਪੁੱਤਰ ਲੱਗਦਾ ਸੀ, ਕਿਉਂਕਿ ਪਹਿਲੀ ਅਸ ਦੀ ਮਾਂ ਚੜ੍ਹਾਈ ਕਰ ਚੁੱਕੀ ਸੀ ਤੇ ਮਤਰੇਈ ਮਾਂ ਸੀ। ਪਰ ਇਹਨੇ ਆਪਣਾ ਬੱਚਾ ਨਹੀਂ ਸਮਝਿਆ, ਸਗੋਂ ਮੈਲੀ ਅੱਖ ਰੱਖੀ। ਪਰ ਬੜੇ ਆਚਰਣ ਦਾ ਪੱਕਾ ਸੀ ਅਸ ਨਾਮ ਦਾ ਰਾਜਾ, ਸਾਰੰਗ ਰਾਜ ਦਾ ਰਾਜੇ ਦਾ ਪੁੱਤਰ, ਕਰੈਕਟਰ ਦਾ ਉੱਚਾ ਸੀ, ਆਪਣਾ ਬਚਾਅ ਕਰਦਾ ਗਿਆ, ਅਸੂਲਾਂ ਵਿੱਚ ਪੱਕਾ ਰਿਹਾ। ਤੇ ਜਿਹੜੇ ਰਾਜਨੀਤੀ ਦੇ ਗੁਣ ਸਨ, ਹੁਨਰ ਸਨ, ਰਾਜਨੀਤੀ ਦੀ ਪੜ੍ਹਾਈ ਸੀ, ਉਹਨੂੰ ਬੜੇ ਧਿਆਨ ਵਿੱਚ ਰੱਖ ਕੇ ਪੜ੍ਹਦਾ ਗਿਆ। ਤੇ ਜਦੋਂ ਇਹ ਦਾਅ ਪੇਚ ਨਾ ਚੱਲਿਆ ਉਸ ਰਾਣੀ ਦਾ, ਉਹਨੇ ਇਲਜ਼ਾਮ ਲਾ ਦਿੱਤਾ। ਬੇਈਮਾਨੀ ਉਹਦੀ ਆਪਣੇ ਅੰਦਰ ਸੀ, ਪਰ ਉਹਨੇ ਇਲਜ਼ਾਮ ਅਸ ਦੇ ਉੱਤੇ ਲਾ ਦਿੱਤਾ ਕਿ ਇਹਦੀ ਨੀਤ ਮੰਦੀ ਹੈ। ਰਾਜੇ ਨੂੰ ਸ਼ਿਕਾਇਤ ਕਰ ਦਿੱਤੀ। ਰਾਜਾ ਵੀ ਸ਼ਾਇਦ ਉਸ ਸਮੇਂ ਅੱਖਾਂ 'ਚ ਪੜਦਾ ਉਸ ਰਾਣੀ ਦੀ ਗੱਲ ਨੂੰ ਮੰਨਿਆ ਤੇ ਉਹਨੂੰ ਘਰ ਤੋਂ ਬੇਦਖਲ ਕਰ ਦਿੱਤਾ। ਰਾਜੇ ਸਾਰੰਗ ਦਾ ਪੁੱਤ ਅਸ ਉਹ ਬੇਦਖਲ ਹੋ ਗਿਆ, ਪਰ ਉਹਦੇ ਕੋਲ ਹੁਨਰ ਸੀ। ਜਿਸ ਇਲਾਕੇ 'ਚ ਗਿਆ ਉੱਥੋਂ ਦਾ ਰਾਜਾ ਚੜ੍ਹਾਈ ਕਰ ਗਿਆ, ਉੱਥੇ ਜਾ ਕੇ ਆਪਣੇ ਹੁਨਰ ਕਰਕੇ, ਰਾਜਨੀਤੀ ਦੀ ਪੜ੍ਹਾਈ ਕਰਕੇ, ਉੱਚੀ ਸੋਚ ਹੋਣ ਕਰਕੇ, ਭਲਾਈ ਹੋਣ ਕਰਕੇ ਉੱਥੇ ਵੀ ਰਾਜਾ ਬਣ ਗਿਆ। ਕਿਉਂਕਿ ਜਿਹਦੇ ਕੋਲ ਕਾਬਲੀਅਤ ਹੈ, ਜਿਹਦੇ ਕੋਲ ਹੁਨਰ ਹੈ, ਜਿਹਦੇ ਕੋਲ ਗੁਣ ਹੈ, ਬੇਸ਼ੱਕ ਇਲਾਕਾ ਬਦਲ ਜਾਵੇ, ਦੇਸ਼ ਬਦਲ ਜਾਵੇ, ਉਹ ਬੰਦਾ ਉੱਥੇ ਵੀ ਆਪਣੀ ਮਿਹਨਤ ਰੰਗਤ ਦੇ ਨਾਲ ਕੁਝ ਕਰ ਸਕਦਾ ਹੈ। ਹੁਨਰ ਹੈ ਉਹਦੇ ਕੋਲ। ਜਿਹਦੇ ਕੋਲ ਹੁਨਰ ਹੀ ਨਾ ਹੋਵੇ, ਉਹ ਕਿਤੇ ਵੀ ਭਟਕਦਾ ਜਾਵੇ, ਸੋਹਣੇ ਦੇਸ਼ ਮੁਲਕ ਵਿੱਚ ਵੀ ਆ ਜਾਵੇ, ਉਹ ਫਿਰ ਉੱਥੇ ਵੀ ਭਟਕੇਗਾ, ਉੱਥੇ ਵੀ ਉਹ ਆਪਣਾ ਨੁਕਸਾਨ ਭੋਗੇਗਾ। ਰਾਜੇ ਦਾ ਅਸਲ ਅਰਥ ਹੁੰਦਾ ਹੈ ਜੀ ਰੱਜਿਆ ਹੋਇਆ। ਕਿਸੇ ਸਮੇਂ ਰੱਜਿਆ ਹੋਇਆਂ ਨੂੰ ਰਾਜਾ ਬਣਾਇਆ ਜਾਂਦਾ ਸੀ ਵੀ ਇਹ ਬੰਦਾ ਰੱਜਿਆ ਹੋਇਆ, ਸੰਤੋਖੀ, ਸਬਰ ਵਾਲਾ ਬੰਦਾ ਹੈ, ਇਹਨੂੰ ਰਾਜਾ ਬਣਾ ਦਿਓ। ਵੀ ਜਿਹੜਾ ਰੱਜਿਆ ਹੀ ਹੋਇਆ ਉਹਨੂੰ ਰਾਜਾ ਕਿਹਾ ਜਾਂਦਾ ਸੀ। ਜਿਹੜਾ ਪਰਜਾ ਤੋਂ ਕੁਰਬਾਨ ਜਾਂਦਾ ਸੀ, ਜਿਹੜਾ ਪਰਜਾ ਦੇ ਹੱਕ ਦੀ ਗੱਲ ਕਰਦਾ ਸੀ, ਜਿਹੜਾ ਪਰਜਾ ਦੀ ਭੁੱਖ ਬਰਦਾਸ਼ਤ ਨਹੀਂ ਕਰ ਸਕਦਾ ਸੀ, ਪਰਜਾ ਦੀ ਅੱਖਾਂ 'ਚ ਅੱਥਰੂ ਨਹੀਂ ਦੇਖਦਾ ਸੀ, ਉਹ ਰਾਜਾ ਸੀ। ਉਹ ਫਿਰ ਨਿਯਮਾਂ ਦੁਆਰਾ, ਸਿਸਟਮ ਦੁਆਰਾ ਲੋਕਾਂ ਦੀ ਭਲਾਈ ਦੇ ਕਾਰਜ ਕਰਦਾ ਸੀ। ਇਹ ਰੱਜਿਆ ਹੋਇਆ ਹੈ, ਰਾਜਾ ਹੈ। ਅੱਜ ਦੇ ਰਾਜੇ ਵਾਂਗ ਨਹੀਂ ਵੀ ਜਿਹੜਾ ਲੋਕਾਂ ਨੂੰ ਦੁਖੀ ਕਰਕੇ ਲੋਕਾਂ ਦੀ ਹੱਕ ਦੀ ਕਮਾਈ ਨੂੰ ਧਰਮ ਦੀ ਮੋਹਰ ਲਾ ਕੇ ਲੁੱਟ ਕੇ ਸਿਰਫ ਆਪਣਾ ਨਾਮ ਹੀ, ਆਪਣਾ ਰਾਜ ਹੀ, ਆਪਣੇ ਘਰ ਨੂੰ ਹੀ, ਆਪਣੇ ਘਰਾਣੇ ਨੂੰ ਹੀ ਵਧਾਈ ਜਾਏ। ਸਗੋਂ ਕਿੰਨੇ ਕਿੰਨੇ ਦਹਾਕੇ ਉਹ ਕੌਮ ਨੂੰ, ਕੌਮ ਦੇ ਨਾਮ ਦੇ ਉੱਤੇ ਪੈਸੇ ਨੂੰ ਧਰਮ ਦਾ ਠੱਪਾ ਲਾ ਕੇ ਲੁੱਟਦਾ ਜਾਵੇ, ਉਹ ਰਾਜਾ ਨਹੀਂ ਹੁੰਦਾ। ਰਾਜੇ ਦੀ ਪਰਿਭਾਸ਼ਾ ਬਦਲ ਗਈ।
ਅਸ ਨਾਮ ਦਾ ਰਾਜਾ ਤ੍ਰਿਪਤ ਸੀ, ਸਮਝਿਆ ਹੋਇਆ ਸੀ, ਨੌਲੇਜ ਵਾਲਾ ਸੀ, ਭਲਾਈ ਵਾਲਾ ਸੀ। ਤੋ ਇਹ ਜਿਹੜੀ ਵਿਚਾਰ ਮਿਲਦੀ ਹੈ, ਕਿਉਂਕਿ ਜਿਹੜੇ ਉਹ ਪਿੱਛੇ ਰਾਣੀ ਸੀ ਉਹਦੇ ਦੋ ਪੁੱਤਰ ਹੋਏ ਸਨ, ਖਾਨ ਤੇ ਸੁਲਤਾਨ, ਉਹ ਵੱਡੇ ਹੋਏ। ਕਾਲ ਪਿਆ, ਰਾਜੇ ਸਾਰੰਗ ਨੇ ਆਪਣੇ ਵਜ਼ੀਰ ਨੂੰ ਭੇਜਿਆ ਵੀ ਨੇੜੇ ਦੇ ਇਲਾਕਿਆਂ 'ਚ ਜਾ ਕੇ ਰਾਜਿਆਂ ਕੋਲ ਪਹੁੰਚ ਕੇ ਸਹੂਲਤ ਮੰਗੀ ਜਾਵੇ ਵੀ ਹੁਣ ਕਾਲ ਪੈ ਗਿਆ, ਔਖਾ ਸਮਾਂ ਆ ਗਿਆ। ਉਹ ਵਜ਼ੀਰ ਉੱਥੇ ਪਹੁੰਚਿਆ, ਵਜ਼ੀਰ ਨੂੰ ਪਹਿਚਾਣ ਲਿਆ ਟੁੰਡੇ ਨਾਮ ਦੇ ਰਾਜੇ ਨੇ, ਉੱਥੇ ਰਾਜਾ ਸੀ, ਤੇ ਉਹਨੇ ਹਰ ਇੱਕ ਸਹੂਲਤ ਦਿੱਤੀ ਵੀ ਮੇਰੇ ਪਿਤਾ ਦੇ ਦਰ ਦੇ ਉੱਤੇ ਇਹ ਪੁਕਾਰ ਆਈ। ਉਹਨੇ ਮਨ 'ਚ ਕੋਈ ਬੇਈਮਾਨੀ, ਕੋਈ ਬਦਲਾ ਕੁਝ ਨਹੀਂ ਰੱਖਿਆ, ਚੰਗਾ ਪੁੱਤਰ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਇਆ। ਤੇ ਸਮਾਂ ਪਾ ਕੇ ਫਿਰ ਸਾਰੰਗ ਨਾਮ ਦੇ ਰਾਜੇ ਨੇ ਆਪਣੇ ਪੁੱਤ ਨੂੰ ਬੁਲਾ ਲਿਆ ਸੀ। ਤੇ ਜਿਹੜੇ ਘਰ ਦੇ ਵਿੱਚ ਮਤਰੇਈ ਮਾਂ ਦੇ ਦੋ ਪੁੱਤਰ ਸਨ, ਉਹ ਬਹੁਤ ਦੁਖੀ ਹੋਏ ਸਨ, ਕਿਉਂਕਿ ਉਹਨੂੰ ਪਤਾ ਸੀ ਇਹਦੇ ਕੋਲ ਰਾਜਨੀਤੀ ਦਾ ਗੁਣ ਹੈ ਤੇ ਸਾਡੇ ਕੋਲ ਕੁਝ ਬਚਣਾ ਨਹੀਂ। ਤੋ ਇਸ ਤਰ੍ਹਾਂ ਜੰਗ ਹੋਈ, ਅਖੀਰ ਜਿਹੜੀ ਸੱਚ ਦੀ ਜਿੱਤ ਹੋਈ ਸੀ। ਟੁੰਡੇ ਨਾਮ ਦਾ ਰਾਜਾ ਉੱਚੀ ਸੋਚ ਹੋਣ ਕਰਕੇ, ਕਾਬਲੀਅਤ ਇਮਾਨਦਾਰੀ ਹੋਣ ਕਰਕੇ ਉਹ ਜਿੱਤ ਗਿਆ ਸੀ। ਤੇ ਉਸ ਸਮੇਂ ਦੇ ਢਾਡੀਆਂ ਨੇ, ਗਾਉਣ ਵਾਲਿਆਂ ਨੇ ਅਸ ਦੀ ਮਹਿਮਾ ਨੂੰ ਗਾਇਨ ਕੀਤਾ ਸੀ। ਤੇ ਜਿਹੜੀ ਧੁਨੀ ਗਾਇਨ ਕੀਤੀ ਸੀ, ਤਰਜ਼ ਗਾਇਨ ਕੀਤੀ ਸੀ, ਤਰਜ਼ ਲਈ ਸੀ, ਗੁਰੂ ਸਾਹਿਬ ਨੇ ਉਸ ਤਰਜ਼ ਦੇ ਉੱਤੇ Asa ਕੀ ਵਾਰ ਨੂੰ ਗਾਇਨ ਕਰਨ ਦੀ ਹਦਾਇਤ ਦਿੱਤੀ ਹੈ। ਦੇਖੋ ਕਮਾਲ ਦੀ ਗੱਲ ਹੈ, ਯੋਧਿਆਂ ਦੇ ਸੰਬੰਧਿਤ ਹੈ, ਜੰਗ ਦਾ ਜ਼ਿਕਰ, ਵਾਰ ਦਾ ਸੰਬੰਧ ਹੀ ਜੰਗੀ ਤਰਜ਼ ਦੇ ਨਾਲ ਹੁੰਦਾ ਹੈ, ਪਰ ਉਹਨੂੰ ਗੁਰਬਾਣੀ ਦੇ ਵਿੱਚ ਐਡਾ ਵੱਡਾ ਰੁਤਬਾ ਦੇਣਾ, ਇਹਦਾ ਮਤਲਬ Asa ਕੀ ਵਾਰ ਵੀ ਇੱਕ ਜੰਗ ਲੜਨ ਦੀ ਦਾਤ ਸਾਨੂੰ ਦੇ ਰਹੀ ਹੈ। ਇਹ ਜੰਗ ਕਿਹੜੀ ਹੈ? ਕਿਸੇ ਹੋਰ ਰਾਜੇ ਨਾਲ ਨਹੀਂ, ਕਿਸੇ ਬਾਹਰਲੇ ਜ਼ੁਲਮੀ ਨਾਲ ਨਹੀਂ। ਇਹ ਕਿਹੜੀ ਜੰਗ ਹੈ? ਇਹ ਸਾਡੇ ਔਗਣਾਂ ਦੀ ਪਖੰਡ ਦੇ ਨਾਲ ਜੰਗ ਹੈ, ਔਗਣਾਂ ਦੇ ਨਾਲ, ਬੁਰਿਆਈ ਦੇ ਨਾਲ, ਜਿਹੜਾ ਧਰਮ ਦੇ ਨਾਂ ਤੇ ਭਰਮ ਫੈਲਾਇਆ ਗਿਆ, ਜੋ ਸਾਡੀ ਸੋਚ ਵਿੱਚ ਦਾਖਲ ਹੋ ਗਿਆ ਹੈ, ਜਿਹਨੂੰ ਮਹਾਰਾਜ ਕਹਿੰਦੇ ਜਾਲੋਂ ਐਸੀ ਰੀਤ। ਇਹ ਮਰਿਆਦਾ ਦੇ ਨਾਂ ਦੇ ਉੱਤੇ ਜੋ ਅਸੀਂ ਪਖੰਡ ਇਕੱਠਾ ਕਰੀ ਬੈਠੇ ਹਾਂ, ਉਹ ਰੀਤ ਨੂੰ ਸਾੜਨਾ ਹੀ ਇੱਕ ਜੰਗ ਹੈ। ਤਾਂ ਕਰਕੇ ਗੁਰੂ ਜੀ ਨੇ ਵਾਰ ਦੇ ਵਿੱਚ ਗੁਰਬਾਣੀ ਦਾ ਜ਼ਿਕਰ ਕਰਕੇ ਸਾਡੇ ਅੰਦਰ ਦੀ ਤਾਕਤ ਨੂੰ ਮਜ਼ਬੂਤ ਕੀਤਾ ਹੈ, ਤਾਂ ਜੋ ਅਸੀਂ ਬੁਰਿਆਈਆਂ ਦੇ ਨਾਲ, ਵਹਿਮ ਦੇ ਨਾਲ, ਛੋਟੀ ਤੇ ਪਖੰਡਾ, ਇਹ ਸਾਰੀ ਅਸੀਂ ਜੜੋਂ ਖਤਮ ਕਰਕੇ ਗੁਰੂ ਦੀ ਵਿਚਾਰ ਦੇ ਅਨੁਸਾਰੀ ਬਣ ਸਕੀਏ। ਤਾਂ ਕਰਕੇ ਉੱਥੇ ਵਾਰ ਦਾ ਜ਼ਿਕਰ।
ਤੋ Asa ki war ਬਹੁਤ ਵੱਡੇ ਜਿਹੜੇ ਸਾਡੇ ਵਹਿਮ ਹਨ, ਭਰਮ ਹਨ, ਭੁਲੇਖੇ ਹਨ, ਇਹਨਾਂ ਨੂੰ ਦੂਰ ਕਰਦੀ ਹੈ। ਤਾਂ ਕਰਕੇ ਮੈਂ ਬੇਨਤੀ ਕਰਾਂਗਾ ਜੀ, ਤੁਸੀਂ ਚਾਹੇ ਕਿ ਇੱਕ ਸ਼ਲੋਕ ਪੜ੍ਹੋ। ਬਾਣੀ ਦੇ ਪ੍ਰਥਾ ਇਹ ਬੇਨਤੀ ਹੈ, ਅਕਸਰ ਬੇਨਤੀ ਕੀਤੀ ਜਾਂਦੀ ਹੈ ਵੀ ਜੇ Asa ki war ਬਾਣੀ ਨੂੰ ਅਸੀਂ ਪੜ੍ਹੀਏ, ਜ਼ਰੂਰੀ ਨਹੀਂ ਹੁੰਦਾ ਵੀ ਸ਼ੁਰੂ ਕਰ ਲਏ ਤੇ ਅਖੀਰ ਤੱਕ ਪੂਰੀ ਪੜ੍ਹਨੀ ਹੈ। ਤੁਸੀਂ ਨੇਮ ਬਣਾਓ, ਇਸ ਬਾਣੀ ਨੂੰ ਤੁਸੀਂ ਪੜ੍ਹੋ, ਛੇ ਛੇ ਤੁਸੀਂ ਪੌੜੀਆਂ ਪੜ੍ਹੋ, ਛੇ ਪੌੜੀਆਂ ਅੱਜ ਪੜ੍ਹ ਲਓ, ਛੇ ਕੱਲ੍ਹ ਨੂੰ ਪੜ੍ਹ ਲਓ, ਅਰਥਾਂ ਸਮੇਤ ਪੜ੍ਹੋ। ਇਹ ਨਾ ਹੋਵੇ ਨਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਸਫ਼ਰ ਤੇ ਕਰ ਰਹੇ ਹਾਂ, ਅਸੀਂ ਤੇ ਜਨਮ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ, ਜਦੋਂ ਮਾਂ ਦੀ ਕੁੱਖ ਵਿੱਚ ਸੀ, ਮਾਂ ਆਈ ਸੀ ਮੱਥਾ ਟੇਕਣ, ਉਦੋਂ ਮੱਥਾ ਟੇਕ ਲਿਆ ਸੀ। ਸਾਡੀ ਤੇ ਗੁਰੂ ਗ੍ਰੰਥ ਸਾਹਿਬ ਨਾਲ ਇੰਨੇ ਸਮੇਂ ਤੋਂ, ਜਨਮ ਤੋਂ ਪਹਿਲਾਂ ਦੀ ਜਾਣ ਪਹਿਚਾਣ ਚੱਲ ਰਹੀ ਹੈ। ਜਦੋਂ ਜਨਮ ਹੋਇਆ ਉਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਏ। ਸਾਡੇ ਨਾਮ ਦੀ ਸ਼ੁਰੂਆਤ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਸ਼ਬਦਾਂ ਤੋਂ ਹੋਈ। ਘਰ ਦੇ ਵਿੱਚ ਕੋਈ ਸਹੂਲਤ ਵੱਧਦੀ ਹੈ, ਮਕਾਨ ਬਣਦਾ, ਕੋਈ ਸਾਧਨ ਆਉਂਦਾ, ਕੋਈ ਨੌਕਰੀ ਲੱਗਦੀ ਹੈ, ਸ਼ੁਕਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਕੇ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਕੋਲ ਬਹਿੰਦੇ ਹਾਂ। ਜ਼ਿੰਦਗੀ ਦੇ ਵਿੱਚ ਕੋਈ ਸ਼ੁਰੂਆਤ ਕਰਨੀ ਹੋਵੇ, ਆਨੰਦ ਕਾਰਜ ਹੋਵੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆਉਂਦੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਫਿਜ਼ੀਕਲੀ ਸਫ਼ਰ ਤੇ ਕਰ ਰਹੇ ਹਾਂ, ਮੱਥਾ ਟੇਕਣ ਦੀ ਮਰਿਆਦਾ, ਪਰਿਕਰਮਾ ਕਰਨ ਦੀ ਮਰਿਆਦਾ, ਇਹ ਸਫ਼ਰ ਤੇ ਅਸੀਂ ਤੈਅ ਕਰ ਰਹੇ ਹਾਂ, ਪਰ ਅਸੀਂ ਜਾਣ ਨਹੀਂ ਰਹੇ। ਜਿਵੇਂ ਇੱਕ ਬੱਸ ਦੇ ਵਿੱਚ ਅਸੀਂ ਕਿਸੇ ਨਾਲ ਸਫ਼ਰ ਕਰਦੇ ਹਾਂ, ਉਹ ਸਾਡੇ ਨਾਲ ਬੈਠਦਾ ਹੈ, ਪਰ ਗੱਲਬਾਤ ਕਰਿਆਂ ਅਸੀਂ ਉਹਨੂੰ ਪਹਿਚਾਣ ਜਾਂਦੇ ਹਾਂ, ਜਾਣ ਜਾਂਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਅਸੀਂ ਜਾਣ ਪਹਿਚਾਣ ਬਣਾਉਣੀ ਹੈ। ਤਾਂ ਕਰਕੇ Asa ki war ਬਾਣੀ ਦੇ ਬਾਬਤ ਬੇਨਤੀ ਸੀ ਜੀ ਕਿ ਜੋ ਸਤਿਗੁਰੂ ਜੀ ਨੇ ਮੁਬਾਰਕ ਸੰਦੇਸ਼ ਬਖਸ਼ਿਸ਼ ਕੀਤਾ, ਉਹ ਸਾਡੇ ਲਈ ਪੜ੍ਹਨਾ ਸਮਝਣਾ ਬਹੁਤ ਜ਼ਰੂਰੀ ਹੈ। ਇੱਕ ਖਾਸ ਤੌਰ ਤੇ ਬੇਨਤੀ ਮੈਂ ਹੋਰ ਕਰਾਂਗਾ, ਕਿਉਂਕਿ ਇਸ ਬਾਣੀ ਦੇ ਵਿੱਚ ਪੰਦਰਾਂ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦੇ ਹਨ, ਤੇ ਜਿਹੜੀ ਇਹ ਤਰਤੀਬ ਬਣਾਈ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਣਾਈ ਹੈ। ਜਿਹੜੀ ਇਹ ਤਰਤੀਬ ਬਣਾਈ ਹੈ, ਕਿਉਂਕਿ ਜਿੰਨੇ ਸ਼ਲੋਕ ਵਧੇ ਉਹਨੂੰ ਵਾਰਾਂ ਤੇ ਵਧੀਕ ਅਲੱਗ ਤੌਰ ਦੇ ਉੱਤੇ ਦਰਜ ਕੀਤਾ, ਤੇ ਜਿਹੜੀ ਪੌੜੀਆਂ ਦੇ ਨਾਲ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਵੀ ਦਰਜ ਹੋ ਗਏ ਪੰਦਰਾਂ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਸ਼ਲੋਕ ਨੇ। ਇਹ ਕਿੱਡਾ ਵੱਡਾ ਮੈਸੇਜ ਸੀ। ਜਿਹੜੇ ਗੁਰੂ ਨਾਨਕ ਸਾਹਿਬ ਜੀ ਦੇ ਆਰੰਭ ਕੀਤੇ ਹੋਏ ਸਿੱਖੀ ਦੇ ਸਕੂਲ ਦੇ ਵਿੱਚ ਇੱਕ ਸਟੂਡੈਂਟ ਬਣ ਕੇ ਭਾਈ ਲਹਿਣਾ ਜੀ ਆਏ ਸਨ ਪੰਦਰਾਂ ਸੌ ਬੱਤੀ ਦੇ ਵਿੱਚ, ਅਠਾਈ ਸਾਲਾਂ ਦੀ ਉਮਰ 'ਚ। ਉਹਨਾਂ ਨੇ ਸੱਤ ਸਾਲ ਗੁਰੂ ਨਾਨਕ ਦੇ ਘਰ ਦੀ ਬਾਣੀ ਦੀ ਇਹੋ ਜਿਹੀ ਸਟੱਡੀ ਕੀਤੀ, ਇਹੋ ਜਿਹਾ ਸਮਰਪਣ ਕੀਤਾ, ਇਹੋ ਜਿਹੀ ਸੇਵਾ ਕੀਤੀ ਕਿ ਉਹ ਭਾਈ ਲਹਿਣਾ ਜੀ ਗੁਰੂ ਨਾਨਕ ਦਾ ਅੰਗ ਬਣ ਗਏ, ਗੁਰੂ ਅੰਗਦ ਬਣ ਗਏ। ਤੇ ਕਮਾਲ ਦੀ ਗੱਲ ਇਹ ਹੈ ਵੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ, ਜਿਸ Asa ki war ਬਾਣੀ ਵਿੱਚ, ਉੱਥੇ ਹੀ ਗੁਰੂ ਅੰਗਦ ਸਾਹਿਬ ਜੀ ਦੇ ਸ਼ਲੋਕ ਹਨ। ਪੰਦਰਾਂ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦੇ, ਪੰਤਾਲੀ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ। ਮਤਲਬ ਇਹ ਇੱਕ ਗੁਰੂ ਅਰਜਨ ਸਾਹਿਬ ਜੀ ਵੱਲੋਂ ਬਹੁਤ ਵੱਡਾ ਮੈਸੇਜ ਸੀ ਵੀ ਜਿਹੜਾ ਗੁਰੂ ਨਾਨਕ ਦੀ ਸਕੂਲ ਦੀ ਪੜ੍ਹਾਈ ਦੇ ਵਿੱਚ, ਗੁਰੂ ਨਾਨਕ ਦੇ ਸਿੰਘ ਸਿੱਖੀ ਦੇ ਕੇਂਦਰ ਦੇ ਵਿੱਚ ਇੱਕ ਸਟੂਡੈਂਟ ਬਣ ਕੇ ਆਇਆ, ਸਮਰਪਣ ਸੀ, ਉਹ ਵੀ ਗੁਰੂ ਨਾਨਕ ਦੀ ਬਖਸ਼ਿਸ਼ਾਂ ਦਾ ਪਾਤਰ ਬਣ ਕੇ ਉਹ ਗੁਰੂ ਨਾਨਕ ਹੀ ਬਣ ਗਿਆ। ਇੱਕ ਬਹੁਤ ਵੱਡਾ ਮੈਸੇਜ ਸੀ। ਇਸੇ ਕਾਰਨ ਕਰਕੇ ਚਾਹੇ ਤੁਸੀਂ ਬਾਣੀ ਪੜ੍ਹੋ ਧਨਾਸਰੀ ਮਹੱਲਾ ਪੰਜਵਾਂ, ਪਰ ਅਖੀਰ ਦੇ ਵਿੱਚ ਸ਼ਬਦ ਨਾਨਕ ਹੀ ਆਵੇਗਾ। ਚਾਹੇ ਤੁਸੀਂ ਸ਼ਬਦ ਪੜ੍ਹੋ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ, ਗੁਰੂ ਅਮਰਦਾਸ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਅਖੀਰ ਦੇ ਵਿੱਚ ਦਾਸ ਨਾਨਕ ਕਹੇ ਨਾਨਕ ਕਹੋ ਨਾਨਕ ਹੀ ਆਵੇਗਾ। ਇੱਕ ਬਹੁਤ ਵੱਡਾ ਮੈਸੇਜ ਸੀ। ਇਸ ਕਰਕੇ ਬੇਨਤੀ ਹੈ ਕਿ Asa ki war ਬਾਣੀ ਸਾਡੇ ਲਈ ਪੜ੍ਹਨੀ ਬਹੁਤ ਜ਼ਰੂਰੀ ਹੈ। ਸੋ ਅੱਜ ਆਪਾਂ ਸਮੇਂ ਨੂੰ ਮੁੱਖ ਰੱਖਦੇ ਹੋਇਆਂ ਜੋ Asa ki war ਬਾਣੀ ਦੇ ਵਿੱਚ ਜਾਣਕਾਰੀ ਹੈ ਉਹਦੇ ਬਾਰੇ ਅਸੀਂ ਵਿਚਾਰ ਸਾਂਝਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਨੂੰ ਵਾਰਾਂ ਬਾਰੇ ਪਤਾ ਹੋਵੇ, ਧੁਨੀ ਬਾਰੇ ਪਤਾ ਹੋਵੇ, ਇਹਨਾਂ ਚੀਜ਼ਾਂ ਦਾ ਇੰਟਰਸਟ ਰੱਖ ਕੇ ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ ਤੇ ਸਾਨੂੰ ਫਿਰ ਸੁਰਤ ਕਰਕੇ ਹਾਜ਼ਰ ਹੋ ਕੇ ਪਾਠ ਕਰਨਾ ਵੀ ਆਵੇਗਾ। ਨਹੀਂ ਤੇ ਅਸੀਂ ਪਾਠ ਆਪਣਾ ਕਰੀ ਜਾਂਦੇ ਹਾਂ, ਸੁਰਤ ਸਾਡੀ ਹੋਰ ਪਾਸੇ ਸਫ਼ਰ ਕਰਦੀ ਰਹਿੰਦੀ ਹੈ, ਸੁਰਤ ਸਾਡੀ ਹੋਰ ਪਾਸੇ ਸਫ਼ਰ ਕਰਦੀ ਰਹਿੰਦੀ ਹੈ। ਅਸੀਂ ਜੋ ਬੋਲ ਰਹੇ ਹਾਂ, ਜੋ ਸੁਣ ਰਹੇ ਹਾਂ, ਉਹਦੇ ਵਿੱਚ ਹੀ ਸਾਡਾ ਧਿਆਨ ਨਹੀਂ ਹੁੰਦਾ। ਕਿਉਂ? ਕਿਉਂਕਿ ਸਾਨੂੰ ਜਾਣਕਾਰੀ ਨਹੀਂ ਹੁੰਦੀ। ਜਦੋਂ ਜਿਹੜੀ ਚੀਜ਼ ਦੀ ਜਾਣਕਾਰੀ ਹੋਵੇ ਫਿਰ ਬੰਦਾ ਉਹਦੇ ਵਿੱਚ ਖੁੱਭ ਜਾਂਦਾ ਹੈ, ਉਹਦੇ ਵਿੱਚ ਫਿਰ ਉਹਦਾ ਸੋਚ ਹਾਜ਼ਰ ਹੋ ਜਾਂਦੀ ਹੈ। ਜਦੋਂ ਜਿਹੜਾ ਬੰਦਾ ਜਿਸ ਤਰੀਕੇ ਜਾਣਕਾਰੀ ਪ੍ਰਾਪਤ ਕਰ ਲੈਂਦਾ ਹੈ, ਕੁਦਰਤੀ ਉਹਦਾ ਸੁਭਾਅ ਉਹੋ ਜਿਹਾ ਬਣ ਜਾਂਦਾ ਹੈ। ਜਿਵੇਂ ਆਪਾਂ ਕਹਿ ਲਈਏ ਵੀ ਕੋਈ ਲੱਕੜੀ ਦਾ ਕੰਮ ਕਰਦਾ ਹੋਵੇ, ਪਰਫੈਕਟ ਹੋਵੇ, ਲੱਕੜੀ ਦਾ ਕੰਮ ਕਰਦਾ ਹੋਵੇ, ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਏਗਾ, ਕਿਤੇ ਵੀ ਕਿਸੇ ਦੇ ਘਰ ਜਾਏਗਾ, ਉੱਥੋਂ ਦਾ ਫਰਨੀਚਰ ਦੇਖੇਗਾ, ਕਿਉਂਕਿ ਖੁਦ ਲੱਕੜੀ ਦਾ ਕੰਮ ਕਰਦਾ ਹੈ। ਉਹ ਦੇਖੇਗਾ ਵੀ ਲੱਕੜੀ ਕਿੱਥੋਂ ਦੀ ਹੈ, ਲੱਕੜੀ ਕਿੰਨੀ ਕੁ ਕੀਮਤ ਦੀ ਹੈ, ਲੱਕੜੀ ਦਾ ਡਿਜ਼ਾਈਨ ਕੀ ਹੈ, ਕਿਉਂਕਿ ਖੁਦ ਲੱਕੜੀ ਦਾ ਕੰਮ ਕਰਦਾ ਹੈ। ਤੇ ਕੋਈ ਕਲਰ ਕਰਨ ਵਾਲਾ, ਪੇਂਟ ਕਰਨ ਵਾਲਾ ਕਿਸੇ ਦੇ ਘਰ ਜਾਏ, ਉਹਨੇ ਦੀਵਾਰਾਂ 'ਤੇ ਲੱਗਿਆ ਹੋਇਆ ਪੇਂਟ ਕਿਵੇਂ ਕੀਤਾ ਹੈ, ਕਿਹੜਾ ਕਲਰ ਕੀਤਾ, ਇੱਥੇ ਇਹ ਚੀਜ਼ ਚਾਹੀਦੀ ਸੀ, ਕਿਉਂਕਿ ਉਹਦੀ ਸੋਚ ਵਿੱਚ ਹੋਗਾ। ਇਸੇ ਤਰ੍ਹਾਂ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸਟੱਡੀ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ, ਫਿਰ ਸਾਡੇ ਸਵਾਲ ਖਤਮ ਹੋ ਜਾਣਗੇ ਵੀ ਪਾਠ ਕਰਦਿਆਂ ਨੀਂਦ ਕਿਉਂ ਆਉਂਦੀ ਹੈ, ਕੀਰਤਨ ਸੁਣਦਿਆਂ ਸਾਡਾ ਮਨ ਭਟਕਦਾ ਕਿਉਂ ਹੈ। ਕਿਉਂ? ਕਿਉਂਕਿ ਅਸੀਂ ਸਟੱਡੀ ਨਹੀਂ ਕੀਤੀ। ਜਦੋਂ ਅਸੀਂ ਸਟੱਡੀ ਕਰਾਂਗੇ ਤੇ ਬਾਣੀ ਪੜ੍ਹਦਿਆਂ ਹੋਇਆਂ ਸਾਡੀ ਸੁਰਤ ਵੀ ਸਫ਼ਰ ਕਰੇਗੀ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਸ਼ਬਦ ਗੁਰੂ ਸੁਰਤ ਤੁਨ ਚੇਲਾ। ਸੋ ਇੰਨੀ ਬੇਨਤੀ ਆਪ ਜੀ ਪ੍ਰਵਾਨ ਕਰਨੀ। Asa ki war ਬਾਣੀ ਦੀ ਆਪਾਂ ਇਸ ਸਥਾਨ ਤੋਂ ਵਿਚਾਰ ਆਰੰਭ ਕੀਤੀ ਹੈ। ਆਪ ਜੀ ਨੂੰ ਬੇਨਤੀ ਹੈ ਕਿ ਕੱਲ੍ਹ ਤੋਂ ਆਪਾਂ ਗੁਰੂ ਸਾਹਿਬ ਜੀ ਨੇ ਜੋ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਜ਼ਿਕਰ ਕੀਤਾ ਹੈ, ਜਿਹਨੂੰ ਅਸੀਂ ਮੂਲ ਮੰਤਰ ਵੀ ਕਹਿੰਦੇ ਹਾਂ, ਉੱਥੋਂ ਅਸਾਂ ਬਾਣੀ ਦੀ ਜਿਹੜੀ ਅਗਲੀ ਵਿਚਾਰ ਸ਼ੁਰੂਆਤ ਕਰਾਂਗੇ। ਹੋਈਆਂ ਭੁੱਲਾਂ ਦੀ ਮਾਫੀ, ਆਪ ਸਭਨਾਂ ਦਾ ਤਹਿ ਦਿਲ ਤੋਂ ਧੰਨਵਾਦ। ਗੁਰਫਤਿਹ ਸਾਂਝੀ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।